ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ, ਤੇ ਅੱਜ ਤੁਹਾਨੂੰ ਇੱਕ ਸੱਪ ਦੀ ਜਾਣਕਾਰੀ ਦੇ ਰਹੇ ਹਾਂ, common wolf snake, ਜਿਹੜਾ ਕਿ ਬਿਨਾਂ ਜ਼ਹਿਰ ਵਾਲਾ ਸੱਪ ਆ। ਇਹਦੇ ਵਿੱਚ ਬਿਲਕੁਲ ਜ਼ਹਿਰ ਨਹੀਂ ਹੁੰਦਾ। ਇਹ ਘਰ ਦੇ ਵਿੱਚ, ਰਸੋਈ ਦੇ ਵਿੱਚ ਡੱਡੂ, ਕੋਕਰੋਚ, ਛਿਪਕਲੀਆਂ ਖਾਣ ਆ ਜਾਂਦਾ। ਜ਼ਿਆਦਾਤਰ ਇਹ ਜਿਹੜਾ ਸੱਪ ਵਾ, ਤਿੰਨ ਚਾਰ ਥਾਵਾਂ ਤੇ ਮਿਲਦਾ। ਸਭ ਤੋਂ ਪਹਿਲਾਂ ਇਹ ਸੱਪ ਨੇ ਬਾਥਰੂਮ 'ਚ ਮਿਲਣਾ, ਟਾਇਲਟ ਸੀਟ ਦੇ ਲਾਗੇ ਬੰਨੇ, ਥੱਲੇ ਉੱਤੇ ਬੈਠਾ ਹੁੰਦਾ। ਦੂਸਰੇ ਨੰਬਰ ਤੇ ਮੇਰੇ ਦੋਸਤੋ, ਇਹਨੇ ਰਸੋਈ 'ਚ ਮਿਲਣਾ। ਤੀਸਰੇ ਨੰਬਰ ਤੇ ਇਹਨੇ ਨਾਲੀਆਂ ਨੂਲੀਆਂ ਦੇ ਕਿਨਾਰੇ ਮਿਲਣਾ ਤੇ ਚੌਥੇ ਨੰਬਰ ਦੇ ਉੱਤੇ ਜਿਹੜਾ ਇਹ ਸੱਪ ਆ, ਛੋਟੇ ਮੋਟੇ ਰੋੜਿਆਂ, ਇੱਟਾਂ ਦੇ ਵਿੱਚ ਰਹਿਣਾ ਪਸੰਦ ਕਰਦਾ। ਤੇ ਜਿੱਦਾਂ ਕਿ ਗਰਮੀਆਂ ਸ਼ੁਰੂ ਹੋ ਗਈਆਂ ਤੇ ਇਹ ਗਰਮੀਆਂ ਦਾ ਸਾਡਾ ਪਹਿਲਾ ਸੱਪ ਆ ਤੇ ਤੁਹਾਨੂੰ ਦਿਖਾ ਰਹੇ ਆ ਵੀ ਇਹ ਕਿਹੜਾ ਸੱਪ ਆ। ਤੇ ਚੰਗੀ ਤਰ੍ਹਾਂ ਧਿਆਨ ਨਾਲ ਇਹਦੀ ਪਹਿਚਾਣ ਵੀ ਕਰਿਆ ਕਰੋ, ਜਿਹੜੀਆਂ ਗੱਲਾਂ ਤੁਹਾਨੂੰ ਸਮਝਾਈ ਦੀਆਂ ਵਾ। ਇਹਦਾ ਸਿਰ ਉੱਤੋਂ ਜਿਹੜਾ ਵਾ ਇੱਕ ਵੀ ਦੀ ਤਰ੍ਹਾਂ ਹੁੰਦਾ ਵਾ, ਲਗਭਗ ਫੁੱਟ ਕੁ ਦੇ ਅੰਦਰ ਬਾਹਰ, ਡੇਢ ਫੁੱਟ ਦੇ ਅੰਦਰ ਬਾਹਰ ਇੰਨਾ ਕੁ ਹੁੰਦਾ ਵਾ। ਕਈ ਜਿਹੜੇ ਸੱਪ ਆ ਥੋੜੇ ਲੰਬੇ ਹੁੰਦੇ ਆ ਤੇ ਉਹ ਚੀਚੀ ਵਾਂਗੂ ਮੋਟੇ ਹੁੰਦੇ ਆ, ਕਈ ਥੋੜੇ ਜਿਹੇ ਅੰਗੂਠੇ ਜਿੱਡੇ ਮੋਟੇ ਹੋ ਜਾਂਦੇ ਆ, ਪਰ ਬੜਾ ਫੁਰਤੀ ਦੇ ਨਾਲ ਇਹ ਸੱਪ ਭੱਜਦਾ ਵਾ ਤੇ ਬਹੁਤ ਜ਼ਿਆਦਾ ਇਨਸਾਨ ਦੇ ਦੰਦੀਆਂ ਵੱਢਦਾ। ਜੇ ਕਿਤੇ ਪੈਰ ਪੂਰ ਆ ਜੇ, ਇੱਕ ਦੰਦੀ ਵੱਢ ਕੇ ਨਹੀਂ ਟਿਕਦਾ। ਪਰ ਇਹ ਸੱਪ ਦੇ ਵਿੱਚ ਮੇਰੇ ਦੋਸਤੋ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ। ਤੇ ਵੀਡੀਓ ਬਣਾਉਣ ਦਾ ਇਹੋ ਮਕਸਦ ਹੁੰਦਾ ਕਿ ਜਿੰਨੇ ਵੀ ਵੀਰ ਵੀਡੀਓ ਵੇਖਦੇ ਆ ਜਾਂ ਖੇਤਾਂ ਵਗੈਰਾ 'ਚ ਰਹਿੰਦੇ ਆ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਉਹ ਇਹ ਚੀਜ਼ਾਂ ਦੀ ਪਰਖ ਕਰਨ। ਤੇ ਉਸ ਤਰ੍ਹਾਂ ਤਾਂ ਮੈਂ ਹਰ ਵੀਡੀਓ ਦੇ ਵਿੱਚ ਕਹਿਣਾ ਕਿ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ, ਕਿਉਂਕਿ ਪੰਜਾਬ 'ਚ ਸਿਰਫ ਦੋ ਨਸਲਾਂ ਜ਼ਹਿਰ ਵਾਲੀਆਂ, ਬਾਕੀ ਦੋਸਤੋ ਸਭ ਬਿਨਾਂ ਜ਼ਹਿਰ ਵਾਲੀਆਂ। ਦੋਸਤੋ, ਚੰਗੀ ਤਰ੍ਹਾਂ ਇਹ ਸੱਪ ਦੀ ਪਰਖ ਕਰੋ, ਪਹਿਚਾਨ ਕਰੋ। ਜੇ ਤੁਹਾਡਾ ਥੋੜਾ ਬਹੁਤਾ ਦਿਲ ਹੈਗਾ ਵਾ ਤੇ ਇਹ ਸੱਪ ਲੜੇ ਤੇ ਕਿਤੇ ਜਾਣ ਦੀ ਲੋੜ ਨਹੀਂ, ਇੱਕ ਟੈਟਨਸ ਦਾ ਟੀਕਾ ਲਵਾ ਲਓ। ਪਰ ਅ- ਅਸਲ ਦੇ ਵਿੱਚ ਜੋ ਸੱਚਾਈ ਆ, ਲੋਕ ਸੱਪ ਦੇ ਜ਼ਹਿਰ ਤੋਂ ਘੱਟ ਮਰਦੇ ਆ, ਇਹਦੇ ਡਰ ਤੋਂ ਜ਼ਿਆਦਾ ਮਰ ਜਾਂਦੇ ਆ। ਲੋਕਾਂ ਨੂੰ ਹਮੇਸ਼ਾ ਡਰ ਲੈ ਕੇ ਬਹਿੰਦਾ ਵਾ। ਪੰਜਾਬ ਦਾ ਛੱਡੋ, ਇੰਡੀਆ ਦਾ, ਪੂਰੇ ਵਰਲਡ ਦਾ ਕੋਈ ਇਹੋ ਜਿਹਾ ਸੱਪ ਨਹੀਂ ਜਿਹੜਾ ਤੁਹਾਨੂੰ ਦੰਦੀ ਵੱਢੇ ਤੇ ਇੱਕ ਦੋ ਮਿੰਟ ਦੇ ਵਿੱਚ ਮਾਰ ਦੇ। ਜ਼ਹਿਰੀਲੇ ਤੋਂ ਜ਼ਹਿਰੀਲਾ ਸੱਪ ਵੀ ਤੁਹਾਨੂੰ ਅੱਧਾ ਘੰਟਾ ਦਊਗਾ। ਜਿਹੜਾ ਸੱਪ ਲੜ ਕੇ ਲੋਕ ਇੱਕ ਦੋ ਮਿੰਟ ਦੇ ਵਿੱਚ ਮਰਦੇ ਆ, ਉਹ ਸੱਪ ਦੇ ਜ਼ਹਿਰ ਨਾਲ ਨਹੀਂ ਮਰਦੇ। ਇਹ ਵੀ ਹੋ ਸਕਦਾ ਉਹ ਇਨਸਾਨ ਨੂੰ ਸੱਪ ਬਿਨਾਂ ਜ਼ਹਿਰ ਲ- ਵਾਲਾ ਲੜਿਆ ਏ ਤੇ ਉਹ ਡਰ ਦੇ ਨਾਲ ਹੀ ਮਰ ਜਾਣ। ਇੱਕ ਸਾਲ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਲੋਕ ਜਿਹੜੇ ਪੰਜਾਬ ਦੇ ਸੱਪ ਲੜ ਕੇ ਮਰਦੇ ਆ, ਸਰਕਾਰੀ ਅੰਕੜੇ ਆ, ਤੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਉਹਨਾਂ ਦੀ ਗਿਣਤੀ ਕੋਈ ਨਹੀਂ। ਇਹ ਸੱਪ ਛੱਡ ਕੇ ਫਿਰ ਤੁਹਾਨੂੰ ਇਹਦੀ ਪੂਰੀ ਪ੍ਰੋਪਰ ਜਾਣਕਾਰੀ ਦਿੰਨੇ ਆ। ਠੀਕ ਆ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਇਹ ਸੱਪ ਜਾਂਦਾ।
ਜਿੱਦਾਂ ਕਿ ਤੁਸੀਂ ਜਾਂਦਾ ਆ, ਇਸ ਚੀਜ਼ ਨੂੰ ਦੇਖ ਰਹੇ ਜੇ ਆਪਣੀ ਅੱਖਾਂ ਦੇ ਨਾਲ, ਤੇ ਕਾਫੀ ਫਾਸਟ ਇਹ ਚੀਜ਼ ਚਲੀ ਗਈ। ਦੋਸਤੋ, ਇਹਦੇ ਵਾਤਾਵਰਨ ਦੇ ਹਿਸਾਬ ਦੇ ਨਾਲ ਇਹ ਸੱਪ ਨੂੰ ਰਿਲੀਜ਼ ਕਰਤਾ ਪਿਆ। ਇਹ ਆਪਣੀ ਜ਼ਿੰਦਗੀ ਦੀ ਗੁਜ਼ਰ ਬਸਰ ਕਰ ਲੂਗਾ, ਆਜ਼ਾਦ ਕਰਤਾ। ਪਰ ਹੁਣ ਜੇ ਕਿਸੇ ਨੂੰ ਸੱਪ ਕੱਟੇ, ਕੋਈ ਫਾਂਡੇ ਦੇ ਚੱਕਰ 'ਚ ਪੈ ਜਾਏ, ਕੋਈ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਏ, ਕੋਈ ਮਣਕੇ ਦੇ ਚੱਕਰ 'ਚ ਪੈ ਜਾਏ, ਉਹਦੀ ਜਾਨ ਆਸਾਨੀ ਨਾਲ ਬਚਾਈ ਜਾਣੀ ਆ। ਕਿਉਂਕਿ ਉਹਦੀ ਜਾਨ ਇਸ ਕਰਕੇ ਬਚਾਈ ਜਾਣੀ ਆ ਵੀ ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ। ਨਾਜ਼ਾ ਦੋ ਸੌ ਜਿੰਨੇ ਵੀ ਆ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਆ, ਸਿਰਫ ਵਿਊਆਂ ਕਰਕੇ ਵੀਡੀਓ ਪਾਉਂਦੇ ਆ ਕਿ ਨਾਜ਼ਾ ਦੋ ਸੌ ਹਰ ਇੱਕ ਇਨਸਾਨ ਨੂੰ ਘਰ 'ਚ ਰੱਖਣੀ ਚਾਹੀਦੀ ਹੈ, ਜਦੋਂ ਸੱਪ ਲੜੇ ਤਾਂ ਜ਼ਬਾਨ ਦੇ ਉੱਤੇ ਇਹਦੀਆਂ ਬੂੰਦਾਂ ਪੈਣੀਆਂ, ਜ਼ਹਿਰੀਲੇ ਤੋਂ ਜ਼ਹਿਰੀਲੇ ਸੱਪ ਦਾ ਜ਼ਹਿਰ ਕੱਟਿਆ ਜਾਊਗਾ। ਭਾਜੀ, ਬਿਲਕੁਲ ਨਹੀਂ। ਸੱਪ ਦਾ ਜ਼ਹਿਰ ਜਿਹੜਾ ਇੰਜੈਕਸ਼ਨਾਂ ਨਾਲ ਕੱਟਿਆ ਜਾਂਦਾ ਵਾ। ਸਭ ਤੋਂ ਪਹਿਲਾਂ ਕੀ ਕਰਦੇ ਆ? ਸੱਪ ਦਾ ਜ਼ਹਿਰ ਲੈਂਦੇ ਆ, ਫਿਰ ਉਹਨੂੰ ਮਸ਼ੀਨਾਂ ਦੇ ਨਾਲ ਕੱਢਦੇ ਆ, ਮਸ਼ੀਨਾਂ ਦੇ ਨਾਲ ਉਹਦੀ ਸ- ਮਤਲਬ ਜੋ ਵੀ ਹਿਸਾਬ ਕਿਤਾਬ ਹੁੰਦਾ ਵਾ, ਉਸ ਤੋਂ ਬਾਅਦ ਉਹ ਘੋੜੇ ਦੀ ਧੌਣ 'ਚ ਇੱਥੇ ਲਾਉਂਦੇ ਆ ਉਹ ਟੀਕਾ। ਥੋੜਾ ਥੋੜਾ ਜ਼ਹਿਰ ਜਿਹੜਾ ਘੋੜੇ ਦੇ ਅੰਦਰ ਇੰਜੈਕਟ ਕਰਦੇ ਆ। ਫਿਰ ਘੋੜੇ ਦੇ ਲਹੂ ਦੇ ਵਿੱਚ ਉਹ ਸੱਪ ਦੇ ਜ਼ਹਿਰ ਨਾਲ ਲੜਨ ਦੀ ਇੱਕ ਤਾਕਤ ਪੈਦਾ ਹੁੰਦੀ ਆ। ਹਰ ਵਾਰੀ ਉਹਦੀ ਥੋੜੀ ਥੋੜੀ ਡੋਜ਼ ਵਧਾਉਂਦੇ ਆ, ਫਿਰ ਘੋੜੇ ਦਾ ਵੇਖਦੇ ਆ ਵੀ ਸੁਭਾਅ ਕਿੱਦਾਂ। ਫਿਰ ਘੋੜੇ ਦਾ ਬਲੱਡ ਲੈ ਕੇ ਉਹਨੂੰ ਲੈਬੋਰਟਰੀ ਦੇ ਵਿੱਚ ਜਿਹੜਾ ਜ਼ਹਿਰ ਦਾ ਇੰਜੈਕਸ਼ਨ ਵਾ, ਉਹ ਘੋੜੇ ਦੇ ਬਲੱਡ ਦੇ ਵਿੱਚੋਂ ਪਹਿਲੋਂ ਸੱਪ ਦਾ ਜ਼ਹਿਰ ਉਹਦੀ ਧੌਣ ਚ ਲਾਉਂਦੇ ਆ, ਉਹਦੀ ਡੋਜ਼ ਵਧਾਉਂਦੇ ਆ। ਡੋਜ਼ ਵਧਾਉਣ ਤੋਂ ਬਾਅਦ ਉਹ ਕਾਫੀ ਟਾਈਮ ਘੋੜੇ ਨੂੰ ਇੰਜੈਕਸ਼ਨ ਲੱਗਦੇ ਆ। ਫਿਰ ਜਦੋਂ ਘੋੜੇ ਦੇ ਖੂਨ ਦੇ ਵਿੱਚ ਸੱਪ ਦੇ ਜ਼ਹਿਰ ਨਾਲ ਲੜਨ ਦੀ ਤਾਕਤ ਬਣਦੀ ਆ, ਫਿਰ ਉਹ ਘੋੜੇ ਦਾ ਲਹੂ ਕੱਢਦੇ ਆ। ਲਹੂ ਕੱਢ ਕੇ ਲੈਬੋਰਟਰੀ ਦੇ ਵਿੱਚ ਫੇਰ ਸੱਪ ਲੜੇ ਦੇ ਇੰਜੈਕਸ਼ਨ ਬਣਦੇ ਆ। ਪਰ ਸੱਪ ਲੜੇ ਦੇ ਦੋਸਤੋ ਸਿਰਫ ਇੱਕ ਡਾਕਟਰ ਕੋਲ ਜਾਣਾ। ਮੈਂ ਹਮੇਸ਼ਾ ਸੱਚ ਬੋਲਿਆ, ਸੱਚ ਬੋਲੂੰਗਾ ਤੇ ਸੱਚ ਬੋਲਦਾ ਰਹੂੰਗਾ। ਬਾਕੀ ਮੇਰੇ ਨਾਲ ਜੋਗੀ ਭਾਈਚਾਰਾ ਬਹੁਤ ਲੜਦਾ। ਤੇ ਪਰਸੋਂ ਮੇਰੇ ਨਾਲ ਦੋਸਤੋ ਹਾਦਸਾ ਹੋਇਆ ਸੀ ਕਿ ਮੈਨੂੰ ਝਬਾਲ ਰੋਡ ਤੇ ਕਿਸੇ ਨੇ ਸੱਦਿਆ ਸੀ ਠਰੂ ਪਿੰਡ ਕਿ ਬਾਬਾ ਜੀ, ਸੱਪ ਆ ਫਰਿੱਜ ਥੱਲੇ, ਤਿੰਨ ਚਾਰ ਬੱਚੇ ਛੋਟੇ ਛੋਟੇ ਆ ਤੇ ਤੁਸੀਂ ਆਣ ਕੇ ਕੱਢ ਦਿਓ। ਜਦੋਂ ਅਸੀਂ ਸੱਪ ਫੜਨ ਗਏ, ਨਾ ਤੇ ਉੱਥੇ ਸੱਪ ਸੀ ਤੇ ਨਾ ਸਾਨੂੰ ਕਿਸੇ ਨੇ ਸੱਦਿਆ ਸੀ। ਸਿਰਫ ਉਹਨਾਂ ਨੇ ਸਾਡਾ ਮੋਟਰਸਾਈਕਲ ਖੋਹਣਾ ਸੀ ਤੇ ਮੋਬਾਈਲ ਖੋਹਣਾ ਸੀ ਤੇ ਸਾਡਾ ਇੱਕ ਸਪਲੈਂਡਰ ਉਹ ਖੋਹ ਕੇ ਲੈ ਗਏ। ਪਰ ਅਸੀਂ ਤਾਂ ਪੰਜਾਬ ਦੇ ਇੰਨੇ ਲੋਕਾਂ ਨੂੰ ਸੱਪਾਂ ਦੇ ਕੰਮ 'ਚ, ਹਰ ਇੱਕ ਕੰਮ 'ਚ ਜਾਗਰੂਕ ਕੀਤਾ ਵਾ, ਪਰ ਜਦੋਂ ਸਾਡੀ ਸਾਨੂੰ ਕਿਸੇ ਦੀ ਲੋੜ ਪੈਂਦੀ ਹੈ ਨਾ, ਉਸ ਵੇਲੇ ਸਾਡੀ ਕੋਈ ਸਪੋਰਟ ਨਹੀਂ ਕਰਦਾ। ਸਾਡਾ ਨੰਬਰ ਆ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਊਗਾ। ਅਸੀਂ ਬਾਈਕ ਤੋਂ ਬਹੁਤ ਤੰਗ ਵਾਂ। ਕਿਸੇ ਨੇ ਦਸ, ਵੀਹ, ਪੰਜਾਹ, ਸੌ ਰੁਪਏ ਦੀ ਹੈਲਪ ਕਰਨੀ ਹੋਏ ਤਾਂ ਯਾਰ ਜ਼ਰੂਰ ਕਰਿਓ। ਬਾਕੀ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਗਰਮੀਆਂ ਸ਼ੁਰੂ ਹੋ ਗਈਆਂ ਵਾ, ਨਵੀਂ ਤੋਂ ਨਵੀਂ ਵੀਡੀਓ ਨਾਲ, ਨਵੀਂ ਤੇ ਨਵੀਂ ਜਾਣਕਾਰੀ ਦੇ ਨਾਲ ਆਵਾਂਗਾ। ਮੈਂ ਕੈਮਰਾਮੈਨ ਜੱਸੇ ਦੇ ਨਾਲ ਆਪ ਜੀ ਦੀ ਸੇਵਾ ਦੇ ਵਿੱਚ snakeman punjab ਪੱਟੀ ਤੋਂ ਮੈਂ।